ਦੇਖੋ ਜੀ, ਭੰਡਾਰੀ ਪੁਲ ਦੇ ਉੱਤੇ ਡੀਸੀਪੀ ਸ੍ਰੀ ਹਰਪ੍ਰੀਤ ਸਿੰਘ ਜੀ ਮੰਡੇਰ, ਉਹਨਾਂ ਦੀ ਰਹਿਨਮਾਈ ਹੇਠ ਸਾਡੇ ਮਾਨਯੋਗ ਸੀਪੀ ਸਾਹਿਬ ਜੀ ਵੱਲੋਂ ਪ੍ਰੋਪਰ ਆਪ ਆਪਣੀ ਰਹਿਨਮਾਈ ਹੇਠ ਬਰੀਫਿੰਗ ਕਰਕੇ ਹਰ ਪੁਆਇੰਟ ਦੇ ਉੱਤੇ ਡਿਊਟੀ ਲਾਈ ਗਈ ਹੈ ਵੀ ਜਿਹਨੇ ਲੋਕਤੰਤਰ ਅਧਿਕਾਰ ਆ ਕਿਸੇ ਨੂੰ ਆਪਣਾ ਪ੍ਰੋਟੈਸਟ ਕਰਨ ਦਾ, ਲੇਕਿਨ ਉਹਨੂੰ ਕਰਨ ਦਾ ਜਿਹੜਾ ਤਰੀਕਾ ਵਾ, ਉਹ ਵੀ ਜਿਹੜਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੋਵੇ। ਕਿਸੇ ਨੂੰ ਜ਼ਬਰਦਸਤੀ ਬੰਦ ਨਹੀਂ ਕਰਾਉਣ ਦਿੱਤਾ ਜਾਏਗਾ। ਬਿਲਕੁਲ ਇੱਕ ਚੱਪੇ ਚੱਪੇ ਹਰ ਜਗ੍ਹਾ ਤੇ ਫੋਰਸ ਹੈ, ਹਰ ਪੁਆਇੰਟ ਦੇ ਉੱਤੇ ਫੋਰਸ ਆ, ਹਰ ਏਰੀਏ 'ਚ ਫੋਰਸ ਲਾਈ ਗਈ ਆ। ਜਿੱਥੇ ਦੇਖੋ ਆ ਭੰਡਾਰੀ ਪੁਲ ਦੇ ਉੱਤੇ ਡੀਸੀਪੀ ਸਾਹਿਬ ਨੇ ਹਰ ਏਰੀਏ ਦੇ ਇੰਚਾਰਜ ਜਿਹੜੇ ਡੀਸੀਪੀ ਸਾਹਿਬ ਲਗਾਏ ਗਏ ਆ।
ਕਿਸਾਨਾਂ ਵੱਲੋਂ ਅੱਜ ਭਾਰਤ ਬੰਦ ਦੀ ਜਿਹੜੀ ਇੱਕ ਕਾਲ ਦਿੱਤੀ ਗਈ ਸੀਗੀ, ਕਿਉਂਕਿ ਜੇਕਰ ਗੱਲ ਕਰ ਲਈਏ ਜੋ ਸ਼ੰਭੂ ਬੈਰੀਅਰ ਦੀ, ਤਾਂ ਉੱਥੇ ਕਾਫੀ ਜ਼ਿਆਦਾ ਤਸ਼ੱਦਦ ਜੋ ਆ ਹਰਿਆਣਾ ਸਰਕਾਰ ਵੱਲੋਂ ਵੀ ਕੀਤੀ ਜਾ ਰਹੀ ਆ ਜੋ ਕਿਸਾਨਾਂ ਦੇ ਨਾਲ, ਤੇ ਨਾਲ ਦੀ ਨਾਲ ਜੋ ਸੰਯੁਕਤ ਕਿਸਾਨ ਮੋਰਚਾ ਹੈ, ਉਹਨਾਂ ਵੱਲੋਂ 16 ਤਰੀਕ ਨੂੰ ਜਿਹੜਾ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ। ਤੇ ਅੱਜ ਅਸੀਂ ਮੌਜੂਦ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਸੜਕਾਂ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ, ਕਾਫੀ ਜ਼ਿਆਦਾ ਜੋ ਪੁਲਿਸ ਪ੍ਰਸ਼ਾਸਨ ਆ ਸੜਕਾਂ ਦੇ ਉੱਤੇ ਵੇਖਣ ਨੂੰ ਮਿਲ ਰਿਹਾ। ਕੁਝ ਹੀ ਸਮੇਂ ਦੇ ਵਿੱਚ ਜੋ ਆਗੂ ਹੈਗੇ ਨੇ, ਉਹ ਵੀ ਇੱਥੇ ਪਹੁੰਚ ਜਾਣਗੇ ਸੰਯੁਕਤ ਕਿਸਾਨ ਮੋਰਚੇ ਦੇ। ਤਾਂ ਉਸ ਤੋਂ ਪਹਿਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜੋ ਏਡੀਸੀਪੀ ਜੋ ਹਰਪਾਲ ਸਿੰਘ ਹੈਗੇ ਨੇ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਪੂਰਾ ਇਲਾਕਾ ਜੋ ਹੈ ਪੈਦਲ ਚੱਲ ਕੇ ਚੈੱਕ ਕੀਤਾ ਜਾ ਰਿਹਾ, ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਸ਼ਰਾਰਤੀ ਅਨਸਰ ਜੋ ਹੈ ਕੋਈ ਤਰੀਕੇ ਦੀ ਕੋਈ ਸ਼ਰਾਰਤ ਨਾ ਕਰ ਸਕੇ। ਤਾਂ ਅੱਜ ਦੇ ਇਸ ਦਿਨ ਨੂੰ ਲੈ ਕੇ ਕੀ ਕੁਝ ਪ੍ਰਬੰਧ ਜੋ ਕੀਤੇ ਗਏ ਨੇ, ਤਾਂ ਸਾਡੇ ਨਾਲ ਮੌਜੂਦ ਹੈਗੇ ਨੇ ਏਡੀਸੀਪੀ ਜੋ ਹਰਪਾਲ ਸਿੰਘ ਜੀ, ਤਾਂ ਗੱਲ ਕਰਾਂਗੇ। ਜੀ ਸਰ, ਕੀ ਜੋ ਅੱਜ ਖਾਸ ਕਰਕੇ, ਕਿਉਂਕਿ ਕਾਫੀ ਵੱਡੇ ਪੱਧਰ ਦੇ ਉੱਤੇ ਅੱਜ ਬੰਦ ਦੀ ਕਾਲ ਹੈਗੀ ਆ, ਕਿਸਾਨ ਜਥੇਬੰਦੀਆਂ ਵੀ ਇਕੱਠੀਆਂ ਹੋਣੀਆਂ, ਤਾਂ ਕਿਵੇਂ ਦੇ ਪ੍ਰਬੰਧ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ?
ਦੇਖੋ ਜੀ, ਭੰਡਾਰੀ ਪੁਲ ਦੇ ਉੱਤੇ ਡੀਸੀਪੀ ਸ੍ਰੀ ਹਰਪ੍ਰੀਤ ਸਿੰਘ ਜੀ ਮੰਡੇਰ, ਉਹਨਾਂ ਦੀ ਰਹਿਨਮਾਈ ਹੇਠ ਸਾਡੇ ਮਾਨਯੋਗ ਸੀਪੀ ਸਾਹਿਬ ਜੀ ਵੱਲੋਂ ਪ੍ਰੋਪਰ ਆਪ ਆਪਣੀ ਰਹਿਨਮਾਈ ਹੇਠ ਬਰੀਫਿੰਗ ਕਰਕੇ ਹਰ ਪੁਆਇੰਟ ਦੇ ਉੱਤੇ ਡਿਊਟੀ ਲਾਈ ਗਈ ਹੈ। ਸਾਡਾ ਮੇਨ ਮਕਸਦ ਆ ਵੀ ਜਿਹਨੇ ਲੋਕਤੰਤਰ ਅਧਿਕਾਰ ਆ ਕਿਸੇ ਨੂੰ ਆਪਣਾ ਪ੍ਰੋਟੈਸਟ ਕਰਨ ਦਾ, ਲੇਕਿਨ ਉਹਨੂੰ ਕਰਨ ਦਾ ਜਿਹੜਾ ਤਰੀਕਾ ਵਾ, ਉਹ ਵੀ ਜਿਹੜਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੋਵੇ। ਕਿਸੇ ਨੂੰ ਜ਼ਬਰਦਸਤੀ ਬੰਦ ਨਹੀਂ ਕਰਾਉਣ ਦਿੱਤਾ ਜਾਏਗਾ। ਵੈਸੇ ਵੀ ਜਿਹੜੀ ਇਹ ਸੰਯੁਕਤ ਮੋਰਚਾ, ਇਹਦੇ ਵੱਲੋਂ ਆਲਰੇਡੀ ਇਹਨਾਂ ਨੇ ਸਾਡੇ ਨਾਲ ਮੀਟਿੰਗ ਹੋਈ ਸੀ, ਉਹਨਾਂ ਕਿਹਾ ਸੀ ਕਿ ਅਸੀਂ ਬਿਲਕੁਲ ਕਿਸੇ ਨਾਲ ਰਿਕੁਐਸਟ ਕਰਨੀ ਕਿ ਇਹਨਾਂ ਜ਼ਬਰਦਸਤੀ ਨਹੀਂ ਕਰਨੀ, ਤੇ ਵੈਸੇ ਵੀ ਅਸੀਂ ਕਿਸੇ ਨੂੰ ਕਾਨੂੰਨ ਨੂੰ ਹੱਥ 'ਚ ਲੈਣ ਨਹੀਂ ਦੇਣਾ।
ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਸ਼ਰਧਾਲੂ ਵੀ ਕਾਫੀ ਜ਼ਿਆਦਾ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੇ ਨੇ, ਅਗਰ ਡੇਲੀ ਦੀ ਗੱਲ ਕਰੀਏ ਤਾਂ 1 ਤੋਂ 1.5 ਲੱਖ ਸ਼ਰਧਾਲੂ ਜੋ ਹਰ ਰੋਜ਼ਾਨਾ ਜੋ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੇ ਨੇ, ਤੇ ਅੱਜ ਜਿਸ ਤਰੀਕੇ ਨਾਲ ਭਾਰਤ ਬੰਦ ਦੀ ਕਾਲ ਹੈਗੀ ਹੈ, ਠੀਕ ਹੈ, ਅਸਰ ਤਾਂ ਪਏਗਾ ਉਹਨਾਂ ਤੇ ਵੀ, ਘੱਟ ਆਉਣਗੇ ਸ਼ਰਧਾਲੂ, ਪਰ ਉਹਨਾਂ ਦੀ ਕਿਤੇ ਸੇਫਟੀ ਦੀ ਗੱਲ ਕਰ ਲਈਏ, ਕਿਉਂਕਿ ਇਹਨਾਂ ਜਿਸ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਜੋ ਸ਼ਾਂਤਮਈ ਢੰਗ ਦੇ ਨਾਲ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਉਹਨਾਂ ਵੱਲੋਂ ਜਾ ਕੇ ਚੈੱਕ ਵੀ ਕੀਤਾ ਜਾਣਾ, ਅਗਰ ਕੋਈ ਇਲਾਕਾ ਖੁੱਲ੍ਹਾ ਹੋਇਆ ਤਾਂ ਉਹਨਾਂ ਵੱਲੋਂ ਜਾ ਕੇ ਇੱਕ ਬੇਨਤੀ ਕੀਤੀ ਜਾਣੀ, ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਸੀਗਾ। ਅਗਰ ਇਹਨਾਂ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਵੜਦੇ ਨੇ ਜਾਂ ਕੁਝ ਉਹੋ ਜਿਹਾ ਹੁੰਦਾ ਤਾਂ ਉਹਨਾਂ ਤੇ ਨਿਗਾਹ ਰੱਖੀ ਜਾਏਗੀ?
ਬਿਲਕੁਲ ਜੀ, ਕਿਸੇ ਨੂੰ ਜ਼ਬਰਦਸਤੀ ਬੰਦ ਨਹੀਂ ਕਰਾਉਣ ਦਿੱਤਾ ਜਾਏਗਾ। ਹਰ ਚੱਪੇ ਚੱਪੇ ਤੇ ਸਾਡੀ ਜਿਹੜੀ ਹੈ ਸ਼ਹਿਰ 'ਚ ਪੁਲਿਸ ਲੱਗੀ ਆ। ਹਰ ਏਸੀ ਸੀਪੀ ਸਾਹਿਬ ਵੱਲੋਂ ਤੁਹਾਨੂੰ ਡੀਸੀਪੀ ਹਰਪ੍ਰੀਤ ਸਿੰਘ ਜੀ ਵੀ ਬਰੀਫ ਕਰਨਗੇ। ਬਿਲਕੁਲ ਇੱਕ ਚੱਪੇ ਚੱਪੇ ਹਰ ਜਗ੍ਹਾ ਤੇ ਫੋਰਸ ਆ, ਹਰ ਪੁਆਇੰਟ ਦੇ ਉੱਤੇ ਫੋਰਸ ਆ, ਹਰ ਏਰੀਏ 'ਚ ਫੋਰਸ ਲਾਈ ਗਈ ਆ। ਜਿੱਥੇ ਦੇਖੋ ਆ ਭੰਡਾਰੀ ਪੁਲ ਦੇ ਉੱਤੇ ਡੀਸੀਪੀ ਸਾਹਿਬ ਨੇ ਹਰ ਏਰੀਏ ਦੇ ਇੰਚਾਰਜ ਜਿਹੜੇ ਡੀਸੀਪੀ ਸਾਹਿਬ ਲਗਾਏ ਗਏ ਆ।
ਤਾਂ ਟ੍ਰੈਫਿਕ ਦੇ ਨਾਲ ਵੀ ਜੇ ਗੱਲ ਕਰ ਲਈਏ ਤਾਂ ਪੂਰਾ ਟ੍ਰੈਫਿਕ ਵੀ ਜੋ ਆ ਪ੍ਰੋਪਰ ਤਰੀਕੇ ਦੇ ਨਾਲ, ਜੋ ਦੁਕਾਨ ਹੈਗੀਆਂ ਨੇ, ਜਿਹੜੀਆਂ ਦੁਕਾਨਾਂ ਵੱਲੋਂ ਇਨਕਰੋਚਮੈਂਟ ਕੀਤੀ ਜਾਂਦੀ ਆ, ਤਾਂ ਉਹਨਾਂ ਨੂੰ ਵੀ ਅੱਜ ਖਾਸ ਤੌਰ ਤੇ ਕਿਉਂਕਿ ਬੰਦ ਦੀ ਕਾਲ ਹੈਗੀ ਆ, ਅਗਰ ਕੋਈ ਖੋਲਦਾ ਵੀ ਆ ਤਾਂ ਉਹਨਾਂ ਨੂੰ ਜੋ ਤੁਹਾਡੇ ਵੱਲੋਂ ਜਾ ਕੇ ਸਮਝਾਇਆ ਵੀ ਜਾਊਗਾ ਜਾਂ ਮਤਲਬ ਗੱਲਬਾਤ ਕੀਤੀ ਜਾਊਗੀ?
ਨਹੀਂ ਜੀ, ਅੱਜ ਸਾਡੇ ਕੋਲ ਟ੍ਰੈਫਿਕ ਮੈਨੇਜਮੈਂਟ ਆਲਰੇਡੀ ਜਿਸ ਤਰ੍ਹਾਂ ਡਿਊਟੀ ਚੱਲਦੀ ਉਹ ਚੱਲ ਰਹੀ ਆ। ਟ੍ਰੈਫਿਕ ਦੇ ਜੋ ਰੈਗੂਲੇਟਰ ਚਲੋ ਬਿਲਕੁਲ ਮਤਲਬ ਕਿਸੇ ਦੇ ਨਾਲ ਧੱਕੇ ਨਾਲ ਨਾ ਬੰਦ ਕਰਾਉਣ ਦਿੱਤਾ ਜਾਊਗਾ, ਕਿਸੇ ਨੂੰ ਵੀ ਕਾਨੂੰਨ ਹੱਥ 'ਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਹਾਂ, ਜੇ ਕਿਸੇ ਨੇ ਖੋਲ੍ਹਣੀ ਖੋਲ੍ਹੇ, ਬੰਦ ਕਰਨੀ ਬੰਦ, ਉਹਦਾ ਮੌਲਿਕ ਅਧਿਕਾਰ ਆ, ਉਹਦੀ ਇੱਛਾ ਵਾ। ਲੇਕਿਨ ਇਹ ਨਹੀਂ ਹੈਗਾ ਵੀ ਕੋਈ 10 ਜਣੇ ਇਕੱਠੇ ਹੋ ਕੇ ਉਹਨੂੰ ਕਹੇ ਬੰਦ ਕਰ ਦੁਕਾਨ, ਇਹ ਕੰਮ ਨਹੀਂ ਕਰਾਉਂਦਾ ਜਾਏਗਾ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ ਏਡੀਸੀਪੀ ਹਰਪਾਲ ਸਿੰਘ ਜੀ, ਤਾਂ ਉਹਨਾਂ ਵੱਲੋਂ ਖਾਸ ਤੌਰ ਤੇ ਜਿਹੜੀ ਗੱਲ ਕੀਤੀ ਗਈ ਹੈ ਕਿ ਅਗਰ ਕੋਈ ਦੁਕਾਨ ਖੋਲ੍ਹਣਾ ਚਾਹੇਗਾ ਤਾਂ ਉਹ ਦੁਕਾਨ ਆਪਣੀ ਖੋਲ੍ਹ ਸਕਦਾ, ਪਰ ਕਿਸੇ ਨੂੰ ਵੀ ਜਿਹੜਾ ਆ ਜੋ ਜ਼ਬਰਦਸਤੀ ਜੋ ਦੁਕਾਨ ਬੰਦ ਨਹੀਂ ਕਰਾਉਣ ਦਿੱਤੀ ਜਾਏਗੀ। ਤੇ ਨਾਲ ਦੀ ਨਾਲ ਉਹਨਾਂ ਵੱਲੋਂ ਇਹ ਵੀ ਚੀਜ਼ ਦੱਸੀ ਗਈ ਹੈ ਕਿ ਜਿਸ ਤਰੀਕੇ ਦੇ ਨਾਲ ਸ਼ਾਂਤਮਈ ਢੰਗ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਪੀਲ ਕੀਤੀ ਗਈ ਸੀ ਕਿ ਆਪਾਂ ਸ਼ਾਂਤਮਈ ਢੰਗ ਦੇ ਨਾਲ ਜੋ ਦੁਕਾਨਾਂ ਦੇ ਬਾਹਰ ਜਾ ਕੇ ਜੋ ਉਹਨਾਂ ਨੂੰ ਅਪੀਲ ਕਰਾਂਗੇ, ਤਾਂ ਉਹਦੇ ਵਿੱਚ ਖਾਸ ਤੌਰ ਤੇ ਕਈ ਵਾਰ ਕੀ ਹੁੰਦਾ ਕਿ ਜੋ ਸ਼ਰਾਰਤੀ ਅਨਸਰ ਹੁੰਦੇ ਨੇ ਵਿੱਚ ਵੜ ਜਾਂਦੇ ਨੇ, ਤੇ ਉਹਨਾਂ ਦੇ ਉੱਤੇ ਵੀ ਜਿਹੜੀ ਆ ਨਿਗਰਾਨੀ ਜੋ ਆ ਪੰਜਾਬ ਪੁਲਿਸ ਵੱਲੋਂ ਬਣਾਈ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।